ਪਾ ਇਹਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਹਿਬ ਨੂੰ ਚੜ੍ਹਦੀ ਕਲਾ ਬਖਸ਼ਣ ਜੀ।
ਹੇ।
ਲਓ ਜੀ, ਪੰਜ ਵੱਜ ਗਏ, ਧਾਰਾਂ ਦਾ ਟਾਈਮ ਹੋ ਗਿਆ ਤਾਂ ਆਪਾਂ ਆ ਗਏ ਪਸ਼ੂਆਂ ਵੱਲ।
ਉਰਾਂ ਕਰ ਪੱਠੇ ਉਰਾਂ ਨੂੰ ਪਈ।
ਇੱਥੇ ਆਪਾਂ ਧਾਰਾਂ ਕੱਢਣ ਆਏ ਜੀ। ਆਪਣੀ ਨਹੀਂ ਗਾਂ ਠੀਕ, ਗਾਂ ਦੇ ਪੈਰ ਤੇ ਪਤਾ ਨਹੀਂ ਕੀ ਹੋਇਆ, ਦਿਖਾਲਦੇ ਤੁਹਾਨੂੰ। ਇਹ ਦੇਖੋ ਜੀ, ਇਹਦੇ ਆ ਪੈਰ ਨੂੰ ਕੁਛ ਹੋਇਆ, ਲੱਤ ਪਿੱਛੇ ਹੀ ਰੱਖਦੀ ਆ, ਪਤਾ ਨਹੀਂ ਦੁਖਦੀ ਇਹਦੀ ਲੱਤ, ਕੀ ਗੱਲ ਆ। ਬਹੁਤ ਮੰਨਦੀ, ਦੁੱਧ ਵੀ ਸੁਕਾ ਗਈ ਆ। ਕਿੱਥੇ ਪੰਜ ਕਿੱਲੋ ਇੱਕ ਡੰਗ ਦਾ ਦੁੱਧ ਸੀ ਤੇ ਕਿੱਥੇ ਕਿੱਲੋ ਇੱਕ ਰਹਿ ਗਿਆ ਜੀ। ਹੁਣ ਟੀਕੇ ਲੱਗਦੇ ਆ ਰੋਜ਼, ਡਾਕਟਰ ਕਹਿੰਦਾ ਇਹਦੇ ਇਨਫੈਕਸ਼ਨ ਆ ਪੈਰ ਦੇ ਵਿੱਚ, ਕਿਉਂਕਿ ਲੱਤ ਹੀ ਵਿਚਾਰੀ ਇੱਦਾਂ ਕਰਦੀ ਆ, ਲੱਤ ਲਾਉਂਦੀ ਨਹੀਂ ਥੱਲੇ। ਇਹ ਆ ਜੀ ਆਪਣੀ ਸਭ ਤੋਂ ਜ਼ਿਆਦਾ ਦੁੱਧ ਦੇਣ ਵਾਲੀ ਗਾਂ, ਤੇ ਹੁਣ ਬੜਾ ਹੋਰ ਤਰ੍ਹਾਂ ਹੁੰਦਾ ਮਨ ਵੀ ਇੱਦਾਂ ਹੋਈ ਆ।
ਖੜੀ।
ਤੇ ਹੁਣ ਤਾਂ ਫੇਰ ਵੀ ਖੜਨ ਲੱਗ ਪਈ ਆ, ਦੋ ਤਿੰਨ ਚਾਰ ਦਿਨ ਹੋ ਗਏ ਟੀਕੇ ਲੱਗਦੇ ਤੇ ਕਿੱਦਾਂ ਲਿਬੜ ਜਾਂਦੀਆਂ, ਸਵੇਰੇ ਨਲਾਈਆਂ ਤੇ ਪਰ ਹੁਣ ਟੀਕਿਆਂ ਨਾਲ ਵੀ ਕੁਛ ਸੁਕਾ ਗਈ ਆ ਦੁੱਧ ਜੀ ਜ਼ਿਆਦਾ। ਬਹੁਤ ਤਕਲੀਫ ਮੰਨਦੀ ਸੀ ਵਿਚਾਰੀ, ਇੱਦਾਂ ਖੜੀ ਨੇ ਕੰਬੀ ਜੀ ਜਾਣੀ ਲੱਤ ਇਹਦੀ, ਛੇਤੀ ਪੱਠੇ ਤੇ ਪੇੜਾ ਖਾ ਕੇ ਬੈਠ ਜਾਣਾ।
ਇਹ ਡੰਡਾ ਪ੍ਰਿੰਟਿੰਗ।
ਲਓ ਜੀ, ਇੱਧਰ ਜੌਹਲ ਸਾਹਿਬ ਹੁਣੀ ਤਾਂ ਲੱਗ ਪਏ ਆਪਣੀ ਡਿਊਟੀ ਨਿਭਾਉਣ, ਤਾਂ ਆਪਾਂ ਵੀ ਕੱਢੀਏ ਹੁਣ ਧਾਰ ਗਾਈਆਂ ਦੀ। ਹਾਂਜੀ ਜੀ,
ਹਾਂਜੀ।
ਲੱਗ ਪਏ
ਹੋਰ।
ਹੋਰ ਕੰਮ ਕੀਤੇ ਬਿਨਾਂ ਸਰਨਾ ਨਹੀਂ।
ਹਾਂ। ਕਰਨਾ ਨੀ।
ਆਰਾਮ ਆ ਗਿਆ ਉਹਦਾ ਗਾਂ ਨੂੰ ਥੋੜਾ ਬਹੁਤਾ, ਵਧੀਆ ਹੈ ਨਾ।
ਇਹ
ਅੱਜ ਵੀ ਟੀਕਾ ਲਾਇਆ। ਸਾਰੇ ਕਹਿੰਦੇ ਅਰਜਨ ਨੂੰ ਮਿਲਾਓ, ਅਰਜਨ ਕਰਨੀ ਗੱਲਬਾਤ, ਅੱਜ ਤੇਰਾ ਬਲੌਗ ਬਣਾਉਣੇ ਆ, ਅਰਜਨ ਨੂੰ ਮਿਲਾਓ ਕਿਸੇ ਦਿਨ, ਮੈਂ ਤੇਰੀ ਵੀਡੀਓ ਬਣਾ ਦੇਣੀ। ਹੂੰ ਹੈ ਵੇ ਅਰਜਨ,
ਅਰਜਨ ਡਿਊਟੀ ਲਾਈ ਹੋਈ।
ਕਿਹਨੂੰ ਨਾਲ ਰਲਾ ਲੈਣਾ?
ਅਰਜਨ।
ਹੂੰ ਕਿਉਂ
ਇਹ ਕਮਲ ਕੀ ਆ? ਹਾਂ, ਇਹ ਖੜੀ ਕਮਲੋ। ਕਮਲੀ, ਖਲੋ ਜਾ ਮੇਰੀ ਕਮਲੋ, ਕੀ ਗੱਲ ਹੋਈ ਤੈਨੂੰ?
ਅਰਜਨ ਪੱਖਾ ਨਹੀਂ ਚਲਾਇਆ? ਪੰਜ ਕਿਲੋ ਦੁੱਧ ਸੀ ਤੇ ਆ ਆਹ ਦੁੱਧ ਰਹਿ ਗਿਆ, ਇੱਕ ਕਿਲੋ ਦੁੱਧ ਰਹਿ ਗਿਆ ਜੀ।
ਫੇਰ ਨੇ ਇੱਕ ਬਾਲਟੀ ਚੋਲਿਆ ਕਰੀਏ ਦੋਨਾਂ ਦਾ ਹੈ। ਵਿਹਲਾ ਆ ਕੱਲ ਨੂੰ ਜੇ ਬੀਜ ਇਹਨੂੰ ਧੁੱਪ ਨਿਕਲਿਆ ਵੇ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ।
ਹਲੋ ਜੀ, ਪੱਠੇ ਚੱਕਣੇ
ਤੇ ਕਰ ਦੇ।
ਹਾਲੇ ਸਾਡੇ।
ਦੇਖੀਏ ਬਣਾ ਦੇ।
ਚਲੋ, ਜ਼ੋਰ ਲਗਾ ਕੇ ਹਾਈ ਸ਼ਾ। ਬੱਲੇ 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 ਬੱਲੇ, ਚੱਕਦਾ ਚੱਕਦਾ ਪੁੱਤਰਾ, ਆ ਜ਼ੋਰ ਲੱਗ ਗਿਆ ਜੀ।
ਫੜ।
ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ।